Welcome to Thailand, Malaysia, Thailand. ਆ ਦੇਖੋ ਇਗਲੂ ਜਿਹਾ ਕਿੰਨਾ ਸੋਹਣਾ ਬਣਾਇਆ ਵਾ। ਇੱਧਰ ਆਪਾਂ ਫੁੱਲ ਇੰਜੋਏ ਚੱਲ ਰਿਹਾ ਆਪਣਾ ਤਾਂ ਫੁੱਲ।
ਇਹ ਹੈਗਾ ਮਲੇਸ਼ੀਆ ਦਾ ਇੱਕ ਪਿੰਡ।
ਤੂੰ ਬਾਟੂ ਫਰੰਗੀ। ਫੁੱਲ ਇੰਜੋਏ ਚੱਲ ਰਿਹਾ ਕਿ ਨਹੀਂ? ਦੋ ਵੀਜ਼ੇ ਇਸ ਕੰਟਰੀ ਤੋਂ ਲੈ ਕੇ ਚੱਲੇ ਆ, ਉਹ ਤੋਂ ਬਾਅਦ ਕੁਝ ਮਿੱਠੀਆਂ ਯਾਦਾਂ। ਫਾਈਨਲੀ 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 ਰਾਣੀ ਆਪਣੇ ਤੋਂ ਪਹਿਲਾਂ ਪਹੁੰਚ ਗਈ। ਕਿਵੇਂ ਹੋ ਸਾਰੇ? ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਇਸ ਟਾਈਮ ਖੜੇ ਆਂ ਜੀ ਇੱਥੇ ਬੀਚ ਤੇ, ਜਾਰਜ ਟਾਊਨ ਰਿਹਾ ਆਪਣਾ। ਸਮੁੰਦਰ ਦੇਖ ਸਕਦੇ ਆ, ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਏ। ਤੇ ਸੰਤ ਸਾਹਿਬ, ਫੁੱਲ ਇੰਜੋਏ ਚੱਲ ਰਿਹਾ ਕਿ ਨਹੀਂ? ਤੇ ਇਹ ਫੈਰੀਆਂ ਜੀ ਅਸੀਂ ਥਾਈਲੈਂਡ 'ਚ ਪਹਿਲਾਂ ਲੈ ਚੁੱਕੇ ਆ, ਤਾਂ ਕਰਕੇ ਨਹੀਂ ਅਸੀਂ ਲਈਆਂ। ਹੁਣ ਬਸ ਆਪਾਂ ਅਗਲੀ ਲੋਕੇਸ਼ਨ ਵੱਲ ਨੂੰ ਚੱਲਦੇ ਹਾਂ। ਲੋਕੇਸ਼ਨ ਆਪਾਂ ਦੇਖ ਲਈ, ਬਹੁਤ ਪਿਆਰੀ ਜੀ ਲੋਕੇਸ਼ਨ ਹੈ। ਕਿਉਂ ਰਮਨ ਜੀ, ਪਿਆਰੀ ਹੈ ਜੀ ਲੋਕੇਸ਼ਨ?
ਸਹੀ ਹੈ। ਪਿਆਰੀ ਹੈ, ਪਿਆਰੀ ਹੈ, ਪਿਆਰੀ ਹੈ।
ਪਿਆਰੀ ਸਮਝ ਗਈ। ਤੇ ਅਸੀਂ ਜਿਹੜੀ ਜਗ੍ਹਾ ਤੇ ਸੀਗੇ ਹੁਣ ਇਸ ਟਾਈਮ, ਉਹ ਤੀ ਬਾਤੂ ਬਾਟੂ ਫਰੰਗੀ, ਠੀਕ ਹੈ। ਤੇ ਹੁਣ ਸਾਡਾ ਪ੍ਰੋਗਰਾਮ ਹੈ ਜਿਹੜਾ ਅੱਗੇ ਜਾਣ ਦਾ ਏ, ਅਸੀਂ ਜਾ ਰਹੇ ਹਾਂ ਕੰਪੁੰਗ ਅਗੋਂਗ। ਅਸੀਂ ਨਾ ਆਹ ਮੈਪ ਲੈ ਲਿਆ ਦਾ ਆਪਣੇ ਉੱਥੋਂ ਹੋਟਲ ਤੋਂ, ਤੇ ਤਾਂ ਕਿ ਸਾਨੂੰ ਸਾਰਾ ਕੁਝ ਪਤਾ ਲੱਗਦਾ ਰਹੇ। ਤੇ ਹੁਣ ਬਸ ਇਸ ਮੈਪ ਦੇ ਅਕੋਰਡਿੰਗ ਅਸੀਂ ਜਾਣਾ ਏ ਤੇ ਪੂਰਾ ਘੁੰਮਣਾ, ਇੰਜੋਏ ਕਰਨਾ ਪੂਰਾ।
ਤੁਸੀਂ ਡਰਾਈਵ ਕਰ ਲਓ ਜੋਤ, ਤੁਸੀਂ ਟੈਸਲਾ ਹੀ ਸਮਝ ਲਈ ਹੋਣੀ ਆ।
ਇਹ ਤਾਂ ਟੈਸਲਾ ਸਾਡੀ ਆ, ਇਹ ਤਾਂ ਟੈਸਲਾ ਹੀ ਹੈ, ਟੈਸਲਾ ਤਾਂ ਉੱਤੇ ਹੈ।
ਹਾਂ,
ਬਾਕੀ ਮੇਰਾ ਆਹ ਜੰਪ ਸੂਟ ਜਾਂ ਦੱਸ ਦਿਓ ਕਿਦਾਂ ਦਾ ਜੰਪ ਸੂਟ ਹੀ ਕਹਿੰਦੇ ਨਾ ਇਹਨੂੰ?
ਜੰਪ ਸੂਟ ਨਹੀਂ ਕਹਿੰਦੇ, ਕੋਟ ਸੈੱਟ ਕਹਿੰਦੇ।
Corset, sorry, corset.
jump suit ਕੁੜੀਆਂ ਦਾ ਹੁੰਦਾ ਹੈ।
What what about the corset? It's good, yeah, it's good, yeah. ਆਪਾਂ ਕ੍ਰਾਸ ਕਰ ਰਹੇ ਹਾਂ ਜੀ ਜਿਹੜਾ ਬ੍ਰਿਜ ਹੈ ਜੋੜਦਾ ਜਾਰਜ ਟਾਊਨ ਨੂੰ, ਕਿਉਂਕਿ ਜਾਰਜ ਟਾਊਨ ਇੱਕ ਆਈਲੈਂਡ ਹੈ ਤੇ ਕਾਫੀ ਵੱਡਾ ਆਈਲੈਂਡ ਹੈ। ਤੇ ਉਹ ਤੋਂ ਬਾਅਦ ਜਿਹੜੀ ਇੱਥੇ ਇਲੈਕਟ੍ਰਿਸਿਟੀ ਪਹੁੰਚਾਈ ਗਈ ਹੈ, ਉਹ ਖੰਭਿਆਂ ਦੇ ਥਰੂ, ਪਾਣੀ ਦੇ ਵਿੱਚ ਖੰਭੇ ਲਾਏ ਹੋਏ ਨੇ, ਇਹਨਾਂ ਦੇ ਥਰੂ ਰਾਤੀ ਇਹਨਾਂ 'ਚ ਬਹੁਤ ਸੋਹਣੀ ਸੋਹਣੀ ਲਾਈਟਿੰਗ ਜਗ ਰਹੀ ਸੀ। ਤੇ ਅਸੀਂ ਹੈਰਾਨ ਤੇ ਵੀ ਇਹ ਚੀਜ਼ ਕਿਆ ਏ। ਹੁਣ ਸਾਨੂੰ ਪਤਾ ਲੱਗਿਆ ਕਿ ਜਿਹੜੀਆਂ ਤਾਰਾਂ ਨੇ ਉਹ ਇਸ ਖੰਭਿਆਂ ਦੇ ਰਾਹੀਂ ਪਹੁੰਚਾਈਆਂ ਗਈਆਂ ਨੇ। ਇੱਧਰ ਜਿਹੜਾ ਇੰਡਸਟਰੀਅਲ ਏਰੀਆ ਆ ਗਿਆ, ਤੇ ਇੱਧਰ ਇੰਡਸਟਰੀਆਂ ਦੇ ਮਾਲਕ ਸੰਧੂ ਸਾਹਿਬ ਨਹੀਂ ਬੈਠੇ ਨੇ, ਐਮਐਲਏ ਆਫ ਪੰਜਾਬ, ਹਾਂ ਸੀਐਮ, ਹਾਂ ਪ੍ਰਾਈਮ ਮੋਦੀ ਸਿੱਧੇ ਗਏ। ਹਾਲੇ ਨੀ ਦੱਸਣਾ, Okay, no problem, leave it. ਸੁਣਿਆ ਨਹੀਂ ਤੁਸੀਂ, ਕੰਨ ਬੰਦ ਕਰ ਲਓ ਸਾਰੇ ਜਣੇ। ਲੋਕੇਸ਼ਨ ਕਿਹਾ ਤਾਂ ਆਪਾਂ ਉੱਥੇ ਪਹੁੰਚ ਗਏ, ਗੱਡੀ ਪਾਰਕਿੰਗ ਚ ਲਾ ਰਹੇ ਆ। ਇਹ ਬਹੁਤ ਤੰਗ ਕਰ ਰਿਹਾ ਪਾਰਕਿੰਗ ਵਾਲਾ, ਇੱਧਰ ਲਾਓ ਇੱਧਰ ਲਾਓ, ਦੁਖੀ ਕਰ ਲਿਆ ਇਹਨੇ। ਤੇ ਇੱਧਰ ਇਹ ਪਿਆਰੀ ਜੀ ਲੋਕੇਸ਼ਨ ਹੈ ਜਿੱਥੇ ਆਪਾਂ ਆਏ ਆ ਸੋਹਣੀ ਸੋਹਣੀ ਵੀਡੀਓ ਫੋਟੋ ਕਰਨ ਤੇ ਤੁਹਾਨੂੰ ਦਿਖਾਣ ਵੀ ਇਹ ਕੀ ਚੀਜ਼ ਹੈ। ਇਹ ਹੈ ਜੀ ਉਰੇ ਦਾ ਟਿਕਟ ਪ੍ਰਾਈਸ, ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਖੁੱਲਦਾ ਹੈ। ਪਾਸਪੋਰਟ ਮੰਗੇ ਜਾ ਰਹੇ ਆ, ਹੁਣ ਆਪਾਂ ਪਾਸਪੋਰਟ ਦਿਖਾ ਰਹੇ ਆ ਇਹਨਾਂ ਨੂੰ। ਤੇ ਇਹ ਸਾਰੀਆਂ ਐਕਟੀਵਿਟੀਆਂ ਉਰੇ ਜਿਹੜੀਆਂ ਹੁੰਦੀਆਂ ਨੇ, ਹੋਮ ਸਟੇ ਵਗੈਰਾ, ਫੋਟੋਆਂ ਫੋਟੋਆਂ ਵਧੀਆ ਆ ਜੂਗੀਆਂ ਉਰੇ। ਆਪਾਂ ਐਂਟਰ ਕਰ ਰਹੇ ਹਾਂ, ਹਲੇ ਤੱਕ ਤਾਂ ਇਹ ਸ਼ੁਰੂਆਤ ਹੋਈ ਹੈ। ਸਾਈਕਲ ਵੀ ਆਪਾਂ ਲੈ ਸਕਦੇ ਹਾਂ ਉਰੇ ਰੈਂਟ। ਸਾਡੀ ਅਠਾਰਾਂ ਦੀ ਟਿਕਟ ਲੱਗੀ ਹੈ, ਇੱਕ ਜਣੇ ਦੀ ਅਠਾਰਾਂ। ਤੇ ਜਿਹੜੇ ਲੋਕਲ ਲੋਕ ਹੈ ਜਾਂ ਜਿਨ੍ਹਾਂ ਕੋਲ ਕਾਰਡ ਹੈ ਉਰੇ ਦਾ, ਉਹਨਾਂ ਦੀ ਘੱਟ ਹੈ। ਉਹਨਾਂ ਦੀ ਕਿੰਨੀ ਹੈ ਸੰਧੂ? ਦਸ। ਕਿਆ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਵੀ ਕਰ ਲਈ ਆਪਣੀ ਆਊਟਫਿਟ ਚੇਂਜ। ਤੇ ਇੱਧਰ ਦੇਖੋ ਲੋਕਲ ਹਲਵਾਈ ਲੱਗੇ ਹੋਏ ਆ ਬਣਾਉਣ, ਸਮਝ ਤੋਂ ਪਰੇ ਆ ਵੀ ਹੈ ਕਿਆ ਇਹ। ਗਰਮੀ ਤਾਂ ਹੈਗੀ ਉਹ ਹੈ। ਆ ਜਾਓ, ਸਾਰਾ ਘੁੰਮ ਸਾਰਾ ਘੁੰਮ ਕੇ ਆਨੇ, ਖੜ ਜਾਓ, ਆ ਜਾਓ, ਦੇਖੋ ਤਾਂ ਸਹੀ ਉਰੇ ਵੀ ਹੈ ਕਿਆ ਕਿਆ ਚੀਜ਼ ਹੈ। ਨਵੀਂ ਜਗ੍ਹਾ ਤੁਹਾਨੂੰ ਲੈ ਕੇ ਆਇਆ ਮੈਂ। ਸਾਈਕਲ ਖੋਲਾਂ, ਮਾਰਾਂ ਚਪੇੜ। ਤੇ ਇੱਧਰ ਆਪਾਂ ਫੁੱਲ ਇੰਜੋਏ ਕਰ ਰਹੇ ਆਪਣਾ ਤਾਂ ਫੁੱਲ।
ਇਹ ਹੈਗਾ ਮਲੇਸ਼ੀਆ ਦਾ ਇੱਕ ਪਿੰਡ।
ਮਲੇਸ਼ੀਆ ਦੇ ਇੱਕ ਪਿੰਡ ਦੇ ਵਿੱਚ ਆਪਾਂ ਝੂਟੇ ਲੈ ਰਹੇ ਹਾਂ।
ਇਹ ਟੂਰਿਸਟ ਸਪੋਟ ਬਣਾਇਆ ਹੋਇਆ ਹੈ ਜਿਹਦੇ ਵਿੱਚ ਸਾਰਾ ਖਾਣ ਪੀਣ
ਤੁਸੀਂ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਵੀ ਕਰ ਸਕਦੇ ਹੋ, ਝੋਨਾ ਲਾ ਸਕਦੇ ਹੋ। ਵੈਸੇ ਤਾਂ ਚਲੋ ਆਪਾਂ ਨੂੰ ਤਾਂ ਪਤਾ ਹੀ ਆ, ਆਪਾਂ ਇੰਡੀਅਨ ਹੈ ਤੇ ਝੋਨਾ ਤਾਂ ਕਿੱਦਾਂ ਲੱਗਦਾ। ਫੋਰਨਰਸ ਜਿਹੜੇ ਗੋਰੇ ਆ, ਉਹਨਾਂ ਨੂੰ ਜਿਹਨਾਂ ਨੂੰ ਨਹੀਂ ਪਤਾ, ਉਹ ਇੱਥੇ ਆ ਕੇ ਦੇਖ ਸਕਦੇ ਆ, ਮਤਲਬ ਕਰ ਵੀ ਸਕਦੇ ਆ ਇਹ ਜਿਹੀਆਂ ਐਕਟੀਵਿਟੀਜ਼। ਤੇ ਬੜਾ ਘੈਂਟ ਹੈ ਤੇ ਇਹਦੀ ਅਠਾਰਾਂ ਅਠਾਰਾਂ ਰਿੰਗਟ ਟਿਕਟ ਹੈ ਤੇ ਬਹੁਤ ਵਧੀਆ ਇਹ, ਠੀਕ ਹੈ, ਘੈਂਟ ਹੈ।
ਅਠਾਰਾਂ ਰਿੰਗਟ ਵਨ ਪਰਸਨ।
ਹਲੇ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ, ਹਲੇ ਤਾਂ ਸ਼ੁਰੂਆਤ ਹੈ, ਹਲੇ ਤਾਂ ਝੂਟੇ ਲੈ ਰਹੇ ਆ।
ਆਓ ਚੱਲਦੇ ਅੱਗੇ।
ਆਓ। ਇੱਧਰ ਕੈਫੇ ਹੈ, ਇੱਧਰ ਵੀ ਕੈਫੇ ਹੈ ਤੇ ਬਹੁਤ ਸੋਹਣਾ। ਉਹ ਛੋਟਾ ਜਿਹਾ ਟਰੈਕਟਰ ਖੜਿਆ, ਅਸੀਂ ਟਰੈਕਟਰ ਲੱਭ ਰਹੇ ਤੇ ਕੱਦੇ ਲੱਭ ਗਿਆ, ਲੱਭ ਗਿਆ, ਸਾਨੂੰ ਟਰੈਕਟਰ ਲੱਭ ਗਿਆ। ਉਸ ਲਈ ਇਹ ਬਹੁਤ ਵਧੀਆ ਲੋਕੇਸ਼ਨ ਹੈ, ਇੱਥੇ ਵੀਡੀਓ ਵਗੈਰਾ ਬਹੁਤ ਸੋਹਣੀ ਬਣਦੀ ਹੈ। ਚੰਦ ਚੁੰਦ ਬਣਿਆ ਹੋਇਆ, ਦਿਲ ਬਣਿਆ ਹੋਇਆ ਤੇ ਉਹ ਤੋਂ ਬਾਅਦ ਉਹ ਇਗਲੂ ਜਿਹਾ ਬਣਾਇਆ ਹੋਇਆ। ਉਸ ਤੋਂ ਬਾਅਦ ਉਹ ਉੱਥੇ ਉੱਪਰ ਘਰ ਪਾਇਆ ਹੋਇਆ ਏ ਪੇੜ ਦੇ ਉੱਪਰ। ਇੱਥੇ ਖਾਣੇ ਨੂੰ ਮਿਲਦਾ, ਪਰ ਮਿਲਦਾ ਤੁਹਾਨੂੰ ਪਤਾ ਹੀ ਹੈ, ਇੱਥੇ ਆਹ ਬੜਾ ਸਾਵੜਾ ਹੀ ਹੈ ਜਿਹੜਾ ਆਪਾਂ ਖਾਂਦੇ ਨਹੀਂ ਹੈ। ਆਹ ਦੇਖੋ ਇਗਲੂ ਜਿਹਾ ਕਿੰਨਾ ਸੋਹਣਾ ਬਣਾਇਆ ਵਾ ਨਾ, ਉਹ ਆਲਣਾ, ਸੱਚ ਆਲਣਾ ਇਗਲੂ ਕਹਿ ਰਿਹਾ। ਘੈਂਟ ਹੈ ਨਾ ਲੋਕੇਸ਼ਨ, ਹੋ ਗਿਆ ਨਾ ਪਿਆਰ ਲੋਕੇਸ਼ਨ ਨਾਲ। ਐ ਹੋਇਆ ਫਿਰ ਚੀਜ਼ ਤਾਂ ਆਪਾਂ ਵਧੀਆ ਬਣਾਉਂਦੇ ਹੁੰਦੇ, ਵਧੀਆ ਜਗ੍ਹਾ ਲੈ ਕੇ ਆਉਂਦੇ ਆਪਾਂ। ਫਿਰ ਬਾਈ ਨਾਰੀਅਲ ਤੋੜਨ ਲੱਗਿਆ ਵਾ, ਚੜੂਗਾ ਉੱਪਰ ਮੈਨੂੰ ਲੱਗਦਾ। ਹਾਂ, ਪੂਰਾ ਟ੍ਰੇਨਡ ਹੈ। ਤੇ ਇੱਧਰ ਹੋਮ ਸਟੇ ਹੈ, ਜੇ ਕਿਸੇ ਨੇ ਉਰੇ ਰੂਮ ਵਗੈਰਾ ਵੀ ਲੈਣੇ ਆ। ਆਪਣੇ ਕੋਲ ਇੰਨਾ ਟਾਈਮ ਨਹੀਂ, ਨਹੀਂ ਆਪਾਂ ਰੂਮ ਜ਼ਰੂਰ ਲੈਂਦੇ, ਉਰੇ ਰਹਿੰਦੇ ਜ਼ਰੂਰ ਇੱਕ ਦਿਨ ਵਾਸਤੇ। ਪਰ ਚਲੋ ਅਗਲੀ ਵਾਰੀ ਸਹੀ, ਜੇ ਮੌਕਾ ਮਿਲਿਆ, ਰੱਬ ਨੇ ਬੁਲਾਇਆ, ਇੱਥੇ ਦੁਬਾਰਾ ਤੋਂ ਆਉਣ ਦਾ ਸਬੱਬ ਬਣਿਆ ਤਾਂ ਜ਼ਰੂਰ ਰੁਕਾਂਗੇ ਉਰੇ। ਕਿਆ ਬਾਤ ਹੈ, ਬਹੁਤ ਸੋਹਣੀ ਜਿਹੀ ਲੋਕੇਸ਼ਨ ਹੈ ਇਹ। ਮਲੇਸ਼ੀਆ ਮਲੇਸ਼ੀਆ ਹੋਈ ਪਈ ਹੈ ਮਲੇਸ਼ੀਆ। ਲੱਗਦਾ ਜਿੱਦਾਂ ਆਪਣੇ ਪ੍ਰੀ ਵੈਡਿੰਗ ਸ਼ੂਟ ਵਾਲਾ ਹੁੰਦਾ ਏ। ਕਿਆ ਬਾਤ ਹੈ ਜੀ, ਟਰੈਕਟਰ ਵਾਲੇ ਉਹ ਤੇ ਘੋੜੇ ਵੀ ਖੜੇ ਆ ਉਰੇ। ਚੱਕੀ ਲਾਈ ਹੋਈ ਹੈ ਤੇ ਪਿੱਛੇ ਮੱਛੀਆਂ ਮੁੱਛੀਆਂ ਛੱਡੀਆਂ ਹੋਈਆਂ ਤਲਾਅ 'ਚ। ਤੇ ਇੱਧਰ ਲੋਕਲ ਲੋਕ ਜ਼ਿਆਦਾ ਇੰਜੋਏ ਕਰਦੇ ਆ, ਲੋਕਲ ਹੀ ਆ ਜ਼ਿਆਦਾਤਰ, ਆਪਣਾ ਇਹ ਤਾਂ ਕੋਈ ਵੀ ਨਹੀਂ ਦਿਖੇ। ਲੈ ਕੇ ਅਸੀਂ ਹੁਣੇ ਲੈ ਕੇ ਹਟੇ ਹਾਂ ਜੀ ਉਰੋਂ ਪਕੌੜੇ ਤੇ ਅਸੀਂ ਜਾ ਰਹੇ ਹਾਂ ਹੁਣ। ਕਿੱਥੇ ਜਾ ਰਹੇ ਹਾਂ ਆਪਾਂ? ਥਾਈਲੈਂਡ ਵੱਲ ਨੂੰ, ਥਾਈਲੈਂਡ ਦੇ ਬਾਰਡਰ ਤੱਕ, ਕਿਉਂਕਿ ਅਸੀਂ ਵੀਜ਼ਾ ਲੈ ਕੇ ਆਊਟ ਹੋ ਜਾਣਾ। ਮਹਾ ਇੱਕ ਸਟੈਂਪ ਸੰਧੂ ਸਾਹਿਬ ਦੇ ਹੋਰ ਲਵਾ ਦਈਏ। ਤੇ ਹੁਣ ਅਸੀਂ ਖਾ ਰਹੇ ਹਾਂ ਇੱਕ ਤਾਂ ਰੈੱਡ ਪੋਟੈਟੋ ਦੇ ਪਕੌੜੇ ਆ, ਇੱਕ ਕੇਲਿਆਂ ਦੇ ਪਕੌੜੇ ਆ, ਉੱਥੋਂ ਲਏ ਅਸੀਂ। ਇਹਨਾਂ ਨੇ ਆਪਣੇ ਪਿੱਛੇ ਕੇਲੇ ਲਾਏ ਹੋਏ ਆ, ਫਾਰਮ ਇਹਨਾਂ ਦਾ, ਤੇ ਬਹੁਤ ਸਸਤਾ ਦਿਆ ਹਨਾ, ਪੰਜ ਪੰਜ ਰਿੰਗੜ ਦਾ ਸੰਧੂਆ।
ਦੋਨੋਂ ਪੈਕੇਟ।
ਸਾਰਾ ਕੁਛ।
ਠੀਕ ਹੈ ਫਿਰ।
ਸੋ ਆਪਾਂ ਪਹੁੰਚ ਗਏ ਹਾਂ ਜੀ ਥਾਈਲੈਂਡ ਮਲੇਸ਼ੀਆ ਬਾਰਡਰ ਤੇ, ਤੇ ਹੁਣ ਆਪਾਂ ਅੱਗੇ ਨੂੰ ਜਾ ਰਹੇ ਹਾਂ। ਗੱਡੀ ਆਪਾਂ ਆਲਰੇਡੀ ਪਾਰਕਿੰਗ ਦੇ ਵਿੱਚ ਲਾਤੀ। ਪੰਜ ਸੌ ਮੀਟਰ ਸਾਨੂੰ ਤੁਰਨਾ ਪਊਗਾ ਲਗਭਗ। ਪਹਿਲਾਂ ਮਲੇਸ਼ੀਆ ਦੀ ਆਊਟ ਦੀ ਸਟੈਂਪ ਲਾਉਂਗੇ, ਉਸ ਤੋਂ ਬਾਅਦ ਥਾਈਲੈਂਡ ਦੀ ਇਨ ਦੀ ਸਟੈਂਪ ਲਾਉਂਗੇ, ਉਹ ਤੋਂ ਬਾਅਦ ਨਾਲ ਲੱਗਦੀ ਥਾਈਲੈਂਡ ਆਊਟ ਕਰਾਂਗੇ ਤੇ ਨਾਲ ਲੱਗਦੀ ਮਲੇਸ਼ੀਆ ਕਰਾਂਗੇ ਇਨ। ਸੋ ਤੁਸੀਂ ਦੇਖ ਸਕਦੇ ਹੋ ਕਿੱਡੇ ਕੁ ਸਾਈਕੋ ਆ ਅਸੀਂ।
ਆਪਣਾ ਪਾਸਪੋਰਟ ਭਰਦੇ
ਮੈਂ, ਸੰਧੂ ਸਾਹਿਬ ਤੇ ਨਾਲ ਰਮਨ।
ਦਿਮਾਗ ਫਿਰਿਆ ਵਾ।
ਰਮਨ ਵਿਚਾਰੀ ਪਿੱਛੇ ਤੁਰ ਰਹੀ ਹੈ। ਕਿਉਂ ਸੰਧੂਆ?
ਚੱਕ ਦੋ ਕੰਮ ਨੂੰ।
ਹਾਂ, ਇਹ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੈ ਜੀ, ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ।
ਪੂਰੇ ਉਹਨਾਂ ਦੇ ਸਿਰ ਤੇ ਤਾਂ ਉੱਡੇ ਫਿਰਦੇ ਆ ਅਸੀਂ ਉਰੇ ਤੱਕ।
ਬਸ ਜੀ ਬਸ।
ਤੇ ਇਹ ਹੈ ਜੀ ਇਹਨਾਂ ਦਾ ਕ੍ਰੋਸਿੰਗ, ਮੈਂ ਦਿਖਾ ਨਹੀਂ ਸਕਦਾ ਅੰਦਰ, ਤੇ ਮੈਂ ਹੁਣ ਫੋਨ ਬੰਦ ਕਰਨ ਲੱਗਿਆ। ਜਾ ਰਹੇ ਚੋਬਰ, ਜਾ ਰਹੇ ਉੜੇ, ਬੁਲਟ ਚੱਕੀ ਫਿਰਦੇ ਆ, ਰਾਇਲ ਐਨਫੀਲਡ।
ਇੰਡੀਅਨ ਹੈ ਇਹ।
ਅਸੀਂ ਪਹੁੰਚ ਗਏ ਜੀ ਨੋ ਮੈਨਸ ਲੈਂਡ ਦੇ ਵਿੱਚ, ਕਿਉਂਕਿ ਇਹ ਇਹ ਜਿਹੜੀ ਜਗ੍ਹਾ ਹੈ, ਇਹਦੇ ਤੇ ਨਾ ਤਾਂ ਮਲੇਸ਼ੀਆ ਦਾ ਹੱਕ ਹੈ, ਨਾ ਇੱਥੇ ਥਾਈਲੈਂਡ ਦਾ ਹੱਕ ਹੈ। ਸਿਰਫ ਇੱਥੇ ਉਹਨਾਂ ਦਾ ਹੱਕ ਹੈ ਜਿਨ੍ਹਾਂ ਕੋਲ ਇੰਡੀਅਨ ਪਾਸਪੋਰਟ ਹੈ। ਤੇ ਸਟੈਂਪ ਲਵਾਈ ਫਿਰਦੇ ਆ ਗੱਭਰੂ। ਤੇ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਮਲੇਸ਼ੀਅਨ ਅੰਬੈਸੀਆਂ ਦੇ ਵੀ ਜਿਹੜੇ ਸਾਨੂੰ ਬਾਰ-ਬਾਰ ਸਟੈਂਪਾਂ ਲਾਈ ਜਾਂਦੇ, ਸਾਡੇ ਪਾਸਪੋਰਟ ਭਰੀ ਜਾਂਦੇ ਨੇ।
ਬਸ ਜੀ ਬਸ,
ਬਸ ਜੀ ਬਸ ਸੰਧੂ ਸਾਹਿਬ, ਦੁਨੀਆ ਤਾਂ ਆਪਾਂ ਖਤਮ ਕਰੀ ਦਈ ਹੈ।
ਦੁਨੀਆ ਖਤਮ ਹੈ।
ਤੇ ਬਸ ਹੁਣ ਜਾ ਰਹੇ ਹਾਂ ਆਪਾਂ ਅੱਗੇ ਥਾਈਲੈਂਡ ਦੀ ਸਟੈਂਪ ਲੈਣ। ਮਲੇਸ਼ੀਆ ਦੀ ਅੰਬੈਸੀ ਤੋਂ ਸਟੈਂਪ ਲੈ ਲਈ ਹੈ। ਸੋ ਲੋ ਜੀ, ਇਹ ਆ ਗਿਆ ਜੀ ਆਪਾਂ ਨਾ welcome to Thailand. ਤੇ ਇਹ ਹੈ ਜੀ ਲੈਂਡ ਬਾਰਡਰ ਥਾਈਲੈਂਡ ਦਾ, ਜਿਹੜਾ ਅਸੀਂ ਤੁਰ ਕੇ ਕ੍ਰੋਸ ਕਰ ਰਹੇ ਹਾਂ। ਕਿੱਡੀ ਗੱਲ ਹੈ ਨਾ, ਕੋਈ ਕਰ ਸਕਦਾ? ਕੋਈ ਵੀ ਨਹੀਂ ਕਰਦਾ ਸੌਖਾ ਜਿਹਾ। ਇਹ ਬੀਬੀਆਂ ਵੀ ਟੈਕਸੀ 'ਚ ਆਈਆਂ, ਸਾਹਮਣੇ ਇਹਨਾਂ ਦੀ ਟੈਕਸੀ ਖੜੀ ਹੈ, ਆਪਣੇ ਕੋਲ ਤਾਂ ਉਹ ਵੀ ਨਹੀਂ ਹੈ, ਪਰ ਆਪ- ਆਪਣੀ ਗੱਡੀ ਖੜੀ ਹੈ ਉੱਧਰ। Malaysia Thailand border, welcome to Thailand. ਕਿਉਂ ਮੰਨਦੇ ਆ, ਇੱਕ ਨਵੀਂ ਕੰਟਰੀ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਇਹ ਸਾਡੇ ਅਸੀਂ ਪਹਿਲਾਂ ਆਏ ਹੋਏ ਆ, ਇਹਨੂੰ ਕਾਊਂਟ ਨਹੀਂ ਕਰੂੰਗੇ ਅਸੀਂ। ਚੌਂਤੀ ਕੰਟਰੀਆਂ ਹੀ ਆਪਣੀਆਂ ਹਲੇ ਤੱਕ ਸਾਰੀਆਂ। ਤੇ ਇਹ ਹੈ ਜੀ ਥਾਈਲੈਂਡ, ਕਿੰਗਡਮ ਆਫ ਥਾਈਲੈਂਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਬਸ ਥੋੜਾ ਟਾਈਮ ਹੀ ਸਵਾਗਤ ਰਹੂਗਾ, ਆਪਾਂ ਫੇਰ ਮਲੇਸ਼ੀਆ ਦੇ ਵਿੱਚ ਚਲੇ ਜਾਣਾ, ਕਿਉਂਕਿ ਆਪਣੀ ਫਲਾਈਟ ਹੈ ਜਿਹੜੀ ਕੁਆਲਾਲੰਪਰ ਤੋਂ ਹੈ ਵਾਪਸੀ ਦੀ। ਹਾਂਜੀ, ਤੇ ਵੱਡੀ ਗੱਲ ਇਹ ਹੈ ਕਿ ਸਾਨੂੰ ਐਂਟਰੀ ਮਿਲ ਚੁੱਕੀ ਹੈ ਜੀ, ਉਹ ਵੀ ਥਾਈਲੈਂਡ ਦੇ ਵਿੱਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੇ ਸੰਧੂ ਸਾਹਿਬ ਨੂੰ ਨਹੀਂ ਮਿਲੀ ਹਲੇ, ਆ ਗਏ ਜੀ। ਆਪਾਂ ਐਗਜ਼ਿਟ ਵੀ ਲੈ ਲੈਣਾ ਹੁਣ ਦੋ ਮਿੰਟ ਚ। ਹਾਂਜੀ, ਫਿਰ ਚੱਲੀਏ ਵਾਪਸ ਮੁੰਡਿਓ ਕੁੜੀਓ, ਓਕੇ ਕੰਮ।
ਦੋ ਮਿੰਟ ਲਗਾਏ ਬਸ ਇੱਥੇ।
ਦੋ ਮਿੰਟ ਲਾਇਓ ਵੀ ਕਾਹਦੇ ਚ? ਕਿੰਗਡਮ ਆਫ ਥਾਈਲੈਂਡ ਚ। ਲੋਕਾਂ ਨੂੰ ਲੱਗਦਾ ਹੋਣਾ ਮਜ਼ਾਕ, ਪਰ ਇਹ ਮਜ਼ਾਕ ਨਹੀਂ ਹੈ, ਇਹ ਐਦਾਂ ਹੀ ਹੈ ਦਿਮਾਗ ਸਾਡੇ।
ਤੇ ਇੱਧਰ ਅੰਬ ਲੈ ਲਿਆ ਰਮਨ ਨੇ ਤੇ ਆਪਾਂ ਥਾਈਲੈਂਡ ਤੋਂ ਆਊਟ ਹੋ ਚੁੱਕੇ ਹਾਂ, ਫੇਰ ਆ ਚੁੱਕੇ ਹਾਂ ਜੀ ਨੋ ਮੈਨਸ ਲੈਂਡ ਦੇ ਵਿੱਚ। ਤੁਸੀਂ ਵੀ ਸੋਚਦੇ ਹੋਵੋਗੇ ਕਿ ਅਸੀਂ ਕਰਦੇ ਕਿਆ ਫਿਰਦੇ ਆਂ।
ਸਦਾਈ ਹੋ ਗਈ ਅਸੀਂ ਤਾਂ।
ਅਸੀਂ ਸਦਾਈ ਸਦੂਈ ਕੋਈ ਨਹੀਂ ਹੋਏ, ਅਸੀਂ ਬਣਾਉਣ ਲੱਗੇ ਹੋਏ ਹਾਂ ਜੀ ਆਪਣੀ ਟਰੈਵਲ ਹਿਸਟਰੀ। ਆਪਣੀ ਤਾਂ ਚਲੋ ਸਾਡੀ ਬਹੁਤ ਹੈ, ਮੇਰੇ ਨਾਲ ਸੰਧੂ ਵੀ ਹੈਗਾ, ਸੰਧੂ ਦੀ ਵੀ ਹੁਣ ਅਸੀਂ ਟਰੈਵਲ ਹਿਸਟਰੀ ਬਹੁਤ ਵਧੀਆ ਕਰਨੀ ਹੈ ਤੇ ਕਿਉਂਕਿ ਇਹਨੂੰ ਉੱਥੇ ਘੁਮਾਉਣਾ ਹੈ ਜਿੱਥੇ ਅਸੀਂ ਇਨ ਫਿਊਚਰ ਜਾ ਰਹੇ ਹਾਂ ਤੇ ਉਹ ਕੰਟਰੀਆਂ ਦੇ ਵੀਜ਼ੇ ਲੈਣ ਲਈ ਥੋੜ੍ਹੀ ਜਿਹੀ ਟਰੈਵਲ ਹਿਸਟਰੀ ਦੀ ਲੋੜ ਪੈਂਦੀ ਹੈ। ਇਸ ਕਰਕੇ ਆਪਾਂ ਇੱਦਾਂ ਟਰੈਵਲ ਹਿਸਟਰੀ ਲੈ ਸਕਦੇ ਹਾਂ। ਹੁਣ ਇਨ ਕੇਸ ਜੇ ਅਸੀਂ ਥਾਈਲੈਂਡ ਦੇ ਵਿੱਚ ਹੁੰਦੇ ਜਾਂ ਹੁਣ ਅਸੀਂ ਸੌਰੀ ਹੁਣ ਅਸੀਂ ਟਰਾਈ ਕਰੂੰਗੇ ਮਲੇਸ਼ੀਆ ਦੇ ਵਿੱਚ ਕੁਆਲਾਲੰਪਰ ਤੇ ਜਾ ਕੇ ਕੱਲ੍ਹ ਨੂੰ ਜੇ ਸਾਨੂੰ ਵੀਅਤਨਾਮ ਜਾਂ ਲਾਓਸ ਦਾ ਸਟਿੱਕਰ ਵੀਜ਼ਾ ਮਿਲ ਜਾਵੇ, ਤੇ ਸਾਨੂੰ ਸਟਿੱਕਰ ਵੀਜ਼ਾ ਮਿਲ ਗਿਆ ਤਾਂ ਨੈਕਸਟ ਟ੍ਰਿਪ ਲਾਓਸ ਜਾਂ ਵੀਅਤਨਾਮ ਦਾ ਹੀ ਹੋਊਗਾ। ਲੋ ਜੀ, ਕੰਟਰੀ ਨੰਬਰ ਚੌਂਤੀਵੇਂ ਦੇ ਵਿੱਚ ਦੁਬਾਰੇ ਤੇ ਤੁਹਾਡਾ ਸਵਾਗਤ ਹੈ ਜੀ। Welcome to Malaysia. ਕਿਆ ਬਾਤ ਹੈ ਜੀ, ਕਿਆ ਬਾਤ ਹੈ, ਸਿਰਾ ਹੋਇਆ ਪਿਆ ਜੀ ਸਿਰਾ, ਤੀਆਂ ਲੱਗੀਆਂ ਪਈਆਂ ਨੇ। ਹਾਂਜੀ ਮੁੰਡਿਓ, ਸਵਾਗਤ ਹੈ ਤੁਹਾਡਾ ਚੌਂਤੀਵੀਂ ਕੰਟਰੀ ਦੇ ਵਿੱਚ। ਸੰਧੂ ਸਾਹਿਬ ਹਨੀ ਤਾਂ ਪਹੁੰਚ ਗਏ ਜੀ, ਪਹੁੰਚ ਗਏ ਟਾਈਮ ਟੂ ਟਾਈਮ। ਸੋ ਸਾਡੀ ਜਿਹੜੀ ਗੱਡੀ ਖੜੀ ਹੈ, ਉਹ ਖੜੀ ਹੈ ਦੇਖੋ, ਮਲੇਸ਼ੀਆ 'ਚ ਖੜੀ ਸੀ।
ਮਲੇਸ਼ੀਆ 'ਚ ਖੜੀ ਸੀ।
ਅਸੀਂ ਆਪ ਕਿੱਥੇ ਖੜੇ ਸੀ?
ਇਹ ਥਾਈਲੈਂਡ ਗਏ ਹੋਏ ਤੇ
ਅਸੀਂ ਥਾਈਲੈਂਡ ਗਏ ਹੋਏ ਤੇ। ਉਹ ਐਕਚੁਅਲੀ ਤੁਹਾਨੂੰ ਪਤਾ ਨਾ ਕੰਮ ਕੰਮ ਬਹੁਤ ਹੁੰਦੇ ਆ।
ਕੰਮ ਸੀ, ਮੀਟਿੰਗ ਸੀ, ਮੀਟਿੰਗ ਸਾਡੀ business meeting.
ਮੀਟਿੰਗ ਸੀਗੀ ਸਾਡੀ ਇੱਕ Business meeting. Okay Sandhu ਸਾਹਿਬ, ਠੀਕ ਹੈ, ਸਮਝ ਗਏ।
ਯਾ ਯਾ ਯਾ
ਵਲੌਗਿੰਗ ਵਾਲੇ ਤਾਂ ਸਾਰੇ ਸਮਝੇ ਰਹੇ ਆ ਵੀ ਅਸੀਂ ਕਰ ਕਿਆ ਰਹੇ ਹਾਂ ਦੁਨੀਆ ਤੇ। ਅਸੀਂ ਕੁਝ ਨਹੀਂ ਕਰ ਰਹੇ, ਘੁੰਮ ਰਹੇ, ਸਵਾਦ ਲੈ ਰਹੇ ਹਾਂ ਬਸ, ਜੋ ਦਿਲ ਕਰਦਾ ਉਹ ਕਰ ਰਹੇ ਹਾਂ।
ਟਾਈਮ ਪਾਸ ਕਰ ਰਹੇ।
ਇਹ ਇਹ ਦੇਖ ਲਓ ਮਲੇਸ਼ੀਆ ਦੇ ਲੋਕ ਜਵਾਕ ਕਿਆ ਕਰਦੇ ਆ। ਜਿਸ ਤਰ੍ਹਾਂ ਆਪਾਂ ਨੀ ਮੋਟਰਸਾਈਕਲ ਤੇਜ਼ ਭਜਾ ਕੇ ਮੂਹਰੇ ਨੂੰ ਪੈ ਜਾਂਦੇ ਆ ਵੀ ਛੇਤੀ ਜਾਊਗਾ, ਤੇਜ਼ ਹੋਊਗਾ, ਸੇਮ ਉਤਰਾ ਹੀ ਕਰ ਰਹੇ। ਟੀ-ਸ਼ਰਟਾਂ ਉੱਡ ਰਹੀਆਂ ਨੇਗੀਆਂ, ਬੁਰੇ ਹਾਲ ਬਾਕੀ ਦਿਹਾੜੇ। ਕਿਆ ਮੇਰੇ ਯਾਰ, ਆਹ ਦਿਖਾ ਦੇ।
ਨੇੜੇ ਨੇੜੇ ਜਾ ਕੇ ਦਿਖਾਨੇ ਕਰ ਰਹੇ।
ਆਹ ਹੁਣ ਨਹੀਂ ਕਰ ਰਹੇ, ਪੂਰੇ ਦੱਬੀ ਫਿਰਦੇ ਤੇ ਚੋਬਰ। ਆਹ ਦੇਖੋ ਟੀ-ਸ਼ਰਟ ਵਿੱਕੀ ਵਿੱਕੀਆਂ ਹੀ ਲਈ ਫਿਰਦੇ ਆ। ਇੱਕ ਸੌ ਵੀਹ ਪੈ ਜਾਂਦੀ ਹੈ।
ਤੁਸੀਂ ਆਹ ਥੈਲਾ ਚੈੱਕ ਕਰੋ ਕਿੰਨਾ ਖਾਂਦੇ ਆ ਇਹ।
ਭਾਬੀ ਤੈਂ ਖਾਇਆ ਵਾ ਸਾਰਾ ਕੁਝ।
ਉਸ ਤੋਂ ਮੈਂ ਤਾਂ ਕੁਛ ਵੀ ਨਹੀਂ ਖਾਇਆ। ਮੈਂ ਕਿਹਾ ਤੂੰ ਹੁਣ ਜਿੰਨਾ ਮਰਜ਼ੀ ਝੂਠ
ਮੈਂ ਕਿਹਨੇ ਖਾਇਆ?
ਇਸੀ ਨੇ ਖਾਇਆ, ਇਸੀ ਨੇ ਖਾਇਆ।
ਬੋਲ। ਅੱਛਾ, ਫਿਰ ਆਹ ਥੈਲਾ ਅੱਗੇ ਹੁੰਦਾ ਕਿ ਪਿੱਛੇ ਪਿਆ ਹੁੰਦਾ?
ਤੂੰ ਅੱਗੇ ਬੈਠੀ ਸੀ।
ਪਿੱਛੇ ਬੈਠੀ ਦੀ ਮੈਂ, ਝੂਠੇ ਹੋ।
ਮੈਂ ਖਾਇਆ ਵਾ, ਆਪ ਗੱਡੀ ਚਲਾ ਰਹੀ ਤੋਂ
ਓ
ਤੇ ਹੁਣ ਅਸੀਂ ਤੇਲ ਪਵਾਉਣ ਰੁਕੇ ਤੇ ਬਸ ਹੁਣ ਤੇਲ ਪਵਾ ਲਿਆ। ਹੁਣ ਅਸੀਂ ਸਿੱਧਾ ਜਾ ਰਹੇ ਹਾਂ, ਹੁਣ ਅਸੀਂ ਸਿੱਧਾ ਜਾ ਰਹੇ ਹਾਂ ਕੁਆਲਾਲੰਪਰ।
ਕਿਰਾਇਆ ਲੈਣਾ ਵੀਰ ਨੂੰ ਦਵਾਇਆ ਨਹੀਂ ਹੈਗਾ ਬਾਈ।
ਚਲੋ ਚੱਲੀਏ, ਕੁਛ ਕਾਫੀ ਕੁਫੀ ਲੈਂਦੇ ਆ।
ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਇਸ ਟਾਈਮ ਖੜੇ ਆਂ ਲਾਓਸ ਦੀ ਐਮਬੈਸੀ ਦੇ ਬਿਲਕੁਲ ਸਾਹਮਣੇ, ਜਿਹੜਾ ਕਿ ਸਾਨੂੰ ਪਤਾ ਲੱਗਿਆ ਕਿ ਹੁਣ ਇੱਥੇ ਬ੍ਰੇਕ ਹੈ, ਬ੍ਰੇਕ ਤੋਂ ਬਾਅਦ ਇੱਥੇ ਆਉਂਗੇ। ਲਾਓਸ ਦੀ ਐਮਬੈਸੀ ਦੇ ਮੂਹਰੇ ਤਾਂ ਖੜੇ ਆਂ ਆਪਾਂ ਕਿਉਂਕਿ ਆਪਾਂ ਨੂੰ ਚਾਹੀਦਾ ਉਰੇ ਵੀਜ਼ਾ। ਇਹ ਹੈ ਜੀ ਵੀਜ਼ਾ ਸੰਧੂ ਸਾਹਿਬ, ਸਟਿੱਕਰ ਵੀਜ਼ਾ ਏ,
ਸਟਿੱਕਰ ਵੀਜ਼ਾ।
ਸਟicker ਵੀ
ਤੇ ਅਸੀਂ ਇੱਥੋਂ ਹੀ ਲਿਆ ਅੱਧੇ ਘੰਟੇ 'ਚ। ਤੇ ਸਾਨੂੰ ਉੱਥੇ ਬਾਈ ਮਿਲੇ। ਬਾਈ ਤੁਹਾਡਾ ਨਾਮ ਕੀ ਹੈ?
ਬਾਈ ਟੂਰਿਸਟ। ਹੈਲੋ।
Me- I'm Shamim.
Shamim.
Shamim Ahmed.
ਤੇ ਬਾਈ ਯੂ ਏ ਈ ਰਹਿੰਦੇ ਆ, ਬਾਈ ਵੀ ਉੱਥੇ ਵੀਜ਼ਾ ਲੈਣ ਹੀ ਗਏ ਤੇ ਤੇ ਬਾਈ ਦੀ ਵੀ ਅੱਜ ਸ਼ਾਮ ਦੀ ਫਲਾਈਟ ਹੈ, ਤਾਂ ਬਾਈ ਨੂੰ ਕਿਹਾ ਵੀ ਸਾਡੇ ਨਾਲ ਘੁੰਮ ਲਓ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ, ਅਸੀਂ ਵੀ ਏਅਰਪੋਰਟ ਜਾਣਾ, ਤੁਸੀਂ ਵੀ ਏਅਰਪੋਰਟ ਜਾਣਾ, ਸੋ ਉੱਥੇ ਡ੍ਰੌਪ ਕਰਕੇ ਅੱਗੇ ਨਿਕਲ ਜਾਂਗੇ। ਬਾਈ ਜਾ ਰਹੇ ਅੱਗੇ ਥਾਈਲੈਂਡ, ਇਹ ਕਰਨਗੇ ਇੰਜੋਏ, ਅਸੀਂ ਫੇਰ ਉਹੀ ਰੁੱਲ ਜਾਣਾ ਆਪਣੇ ਕ- ਕੰਮਾਂ ਕਾਰਾਂ 'ਚ।
Yes.
ਤੇ ਹੁਣ ਆਪਾਂ ਜਾ ਰਹੇ ਹਾਂ ਹਿੰਦੂ ਟੈਂਪਲ ਕਿੱਧਰ ਨੂੰ, ਤੇ ਉਹ ਦੇਖਦੇ ਹਾਂ ਕਿੱਦਾਂ ਦਾ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਪਹੁੰਚ ਗਏ ਜੀ ਆਪਾਂ ਆਪਣੀ ਲੋਕੇਸ਼ਨ ਤੇ, ਤੇ ਇਹ ਹੈ ਜੀ ਲੋਕੇਸ਼ਨ ਬਾਟੂ ਕੇਵਸ ਨਾਮ ਕਰਕੇ। ਤੇ ਤਿੰਨ ਰਿੰਗਟ ਦੇ ਦੋ ਮਹਿਕ ਜੀ, ਪਾਰਕਿੰਗ ਲੱਗਣੀ ਆ ਆਪਣੀ। ਕੀ ਬਾਤ ਹੈ। ਇਹ ਹੈ ਜੀ ਲੋਕੇਸ਼ਨ। ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ ਉਰੇ, ਪਰ ਹੈ ਬੜਾ ਘੈਂਟ ਚੀਜ਼ ਹੈ। ਦਿਖਾਨਾ ਮੈਂ ਤੁਹਾਨੂੰ ਸਾਰਾ, ਹਾਲੇ ਘੁੰਮਾਊਂਗਾ, ਪਹਿਲਾਂ ਆਪ ਦੇਖਦਾ ਤੇ ਫਿਰ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦਾ। ਇੱਥੇ ਆਪਣੇ ਹਨੂਮਾਨ ਜੀ ਦਾ ਵੀ ਮੰਦਿਰ ਬਣਾਇਆ ਹੋਇਆ ਹੈ ਤੇ ਇਹ ਦੂਜੇ ਭ- ਭਗਵਾਨਾਂ ਦਾ ਮੰਦਿਰ ਬਣਾਇਆ ਹੋਇਆ। ਕੋਈ ਕਹਿ ਸਕਦਾ ਅਸੀਂ ਮਲੇਸ਼ੀਆ 'ਚ ਹੈ, ਹੈਨਾ? ਲੱਗਦਾ ਨਾ ਇੰਡੀਆ ਵਰਗਾ। ਉਹ ਦੇਖੋ ਹਨੂਮਾਨ ਜੀ ਦਾ ਮੰਦਿਰ। ਪਹਿਲਾਂ ਐਂਟਰੀ ਤੇ ਹੀ ਦਸ ਰਿੰਗਟ ਦੀ ਟਿਕਟ ਹੈ, ਜਿਹੜੀ ਆਪਾਂ ਪੰਛੀ ਦੇਖਣ ਜਾ ਰਹੇ ਹਾਂ ਹੁਣ ਸਭ ਤੋਂ ਪਹਿਲਾਂ ਉਰੇ। ਸੰਧੂ ਫੜ। ਤੇ ਇੱਧਰ ਰੱਖੇ ਇੱਧਰ ਰੱਖੇ ਹੋਏ ਆ ਆਹ ਮੁਰਗੇ, ਕਬੂਤਰ। ਕਬੂਤਰ ਤਾਂ ਇਹ ਮੈਨੂੰ ਲੱਗਦਾ ਵੈਸੇ ਹੀ ਆ ਜਾਂਦੇ ਹੋਣੇ, ਹਨਾ ਰਮਨ? ਹਾਂ, ਦੇਸੀ ਕਬੂਤਰ ਹੈ। ਉਹ ਦੇਖੋ ਬਾਂਦਰ। ਕਿਆ ਹੈ
ਉਹ ਕਿਆ ਹੁੰਦੀ ਹੈ ਇਹ?
ਉਹ? ਹਾਂ,
ਉਹ ਵਹੀ ਉੱਪਰ ਕਿੱਡੀ ਬੜੀ ਬੈਠੀ ਹੈ।
ਆਹ ਦੇਖੋ ਖਤਰਨਾਕ ਚੀਜ਼ਾਂ। ਇਹ ਚੂਹੇ ਰੱਖੇ ਹੋਏ ਆ ਉੱਧਰ, ਮੋ ਚਿੱਟੇ ਮੋਰ। ਕੀ ਬਾਤ ਹੈ ਜੀ। ਇੱਧਰ ਮੋਰ ਵੀ ਫਿਰ ਰਹੇ ਆ, ਇਹ ਉਹ ਬਣਾਏ ਹੋਏ ਆ ਸਾਰੇ ਸ਼ੇਰ ਵਗੈਰਾ, ਇਹ ਮੱਛੀਆਂ। ਤੇ ਆਹ ਬਾਈ ਆਪਾਂ ਨੂੰ ਮਿਲਿਆ ਜਿਹੜਾ ਉਹ ਹੈ। ਤੇ ਇੱਧਰ ਆਹ ਕੇਵ ਹੈ, ਮੰਦਿਰ ਹੈ ਬਣਾਇਆ ਹੋਇਆ ਅੰਦਰ ਸਾਰਾ, ਗਣੇਸ਼ ਜੀ ਤੇ ਦੇਵੀ ਦੇਵਤੇ ਬਣਾਏ ਹੋਏ ਆ ਅੰਦਰ। ਤੇ ਆਹ ਗੁਫਾ ਚ ਐ ਸੀ ਇੱਕ। ਵਾਹਿਗੁਰੂ ਸੱਚੇ ਪਾਤਸ਼ਾਹ, ਕੀ ਬਾਤ ਹੈ ਜੀ। ਸ਼ਿਵ ਜੀ ਭਗਵਾਨ ਬਣਾਏ ਵੇ ਇੱਧਰ ਸਾਰੇ ਦੇਵੀ ਦੇਵਤੇ। ਨ੍ਰਿਤ ਕਰਕੇ ਦਿਖਾਣੇ ਆ, ਬੜਾ ਘੈਂਟ ਆ। ਆ ਵੀ ਤੁਸੀਂ ਆ ਕੇ ਦੇਖ ਸਕਦੇ। ਦਸ ਰਿੰਗਟ ਦੀ ਟਿਕਟ ਹੈ ਦੀ, ਕੋਈ ਕੋਈ ਜ਼ਿਆਦਾ ਨਹੀਂ ਹੈ, ਬਹੁਤ ਘੱਟ, ਦੋ ਸੌ ਰੁਪਏ ਹੀ ਬਣਦਾ ਆਪਣੇ ਇੰਡੀਆ ਦਾ। ਤਾਂ ਦੋ ਸੌ ਰੁਪਏ ਦੀ ਟਿਕਟ ਨਾਲ ਤਾਂ ਤੁਸੀਂ ਪੂਰੇ ਦੇਖ ਸਕਦੇ ਆ, ਦੇਖਣ ਵਾਲੀ ਚੀਜ਼ਾਂ ਏ। ਤੇ ਬਹੁਤ ਪਿਆਰੀ ਜਿਹੀ ਲੋਕੇਸ਼ਨ ਹੈ ਇਹ। ਚਲੋ ਰੱਬ ਦਾ ਨਾਮ ਵੀ ਉਰੇ ਲਿਆ ਜਾ ਰਿਹਾ ਹੈ ਤੇ ਉੱਪਰ ਝਰਨਾ ਚੱਲ ਰਿਹਾ। ਸੰਧੂ ਸਾਹਿਬ, ਸੰਧੂ ਸਾਹਿਬ ਕੱਛੇ ਪਾਈ ਫਿਰਦੇ ਨੇ। ਝਰਨਾ ਚੱਲ ਰਿਹਾ ਸੰਧੂ ਸਾਹਿਬ ਦਾ।
ਨਾ ਲਈਏ।
ਬਣਾ ਲਓ, ਬਣਾ ਲਓ, ਸਨੈਪ ਬਣਾ ਲਓ। ਨਾ ਨਾ ਨਹੀਂ ਯਾਰ। ਉਹ कच्छू बैठे नहीं, सभी असली हैं भाई।
ये दो असली है। सभी।
वो वो पीछे वाले ने गर्दन हिलाई थी अभी।
ਉਹ ਹਾਂ, ਉਹ ਹਲਾਈ ਨੇ ਗਰਦਨ।
हाँ हाँ हाँ।
सभी असली हैं। ये ये वाले नकली हैं जो ये हैं। हाँ, ये ये असल आ असली है, वो ऊपर वाला नकली आ नक, नकली है।
ਉਹ ਨਕਲੋ ਨਿਕਲੀ ਹੈ।
ਮੱਛੀਆਂ ਦੇਖ ਲਓ। ਤੇ ਇਹ ਹੈ ਜੀ ਇੱਥੇ ਦੀ ਲੋਕੇਸ਼ਨ, ਜਿਹੜਾ ਕਿਆ ਨਾਮ ਹੈ ਰਮਨ ਇਹਦਾ?
ਨਾ ਬਾਟੂ।
ਬਾਟੂ ਕੇਵਸ।
ਤੇ ਇਹ ਲਾ ਕੇ ਦਿੰਨੇ ਆ ਇਹ, ਸੌਰੀ, ਇਹ ਵਾਲਾ ਕੇਵ ਦੇ ਵਿੱਚ ਐਂਟਰੀ ਜਿਹੜੀ ਦਸ ਵਾਲੀ ਤੇ ਦਸ ਟਿਕਟ ਹੈ, ਦਸ ਰਿੰਗਟ। ਕਿਆ ਬਾਤ ਹੈ ਜੀ, ਪੂਰਾ ਜਿਹੜਾ ਵਿਊ ਹੈ ਘੈਂਟ ਹੈ ਨਾ। ਐ ਹੋਇਆ ਫਿਰ ਅਸੀਂ ਤਾਂ ਘੈਂਟ ਘੈਂਟ ਜਗ੍ਹਾ ਤੇ ਹੀ ਜਾਂਦੇ ਹੁੰਦੇ ਆ, ਕੋਈ ਕਮੀ ਥੋੜੀ ਆਣ ਦੇਈਦੀ ਆ ਵਲੌਗ ਦੇ ਵਿੱਚ। ਤੁਸੀਂ ਬੋਰ ਥੋੜੀ ਹੋ ਸਕਦੇ ਆ ਸਾਡੇ ਵਲੌਗਾਂ 'ਚ। ਤੁਸੀਂ ਜਦ ਵੀ ਆਣਾ ਏ ਲਾਸਟ ਦਿਨ ਉਰੇ ਜ਼ਰੂਰ ਵਿਜ਼ਿਟ ਕਰਨਾ, ਜਿੱਦਾਂ ਅਸੀਂ ਕਰਿਆ। ਅੱਜ ਸਾਡਾ ਲਾਸਟ ਦਿਨ ਹੈ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਵਾਪਸ ਇੰਡੀਆ ਵੱਲ ਨੂੰ। ਕੰਬੋਡੀਆ ਦਾ ਵੀਜ਼ਾ ਅਸੀਂ ਲੈ ਲਿਆ ਏ, ਲਾਓਸ ਦਾ ਮੇਬੀ ਅਸੀਂ ਲੈ ਲਈਏ, ਬਟ ਦੇਖਦੇ ਹਾਂ ਵੀ ਹਲੇ ਦੋ ਵਜੇ ਐਮਬੈਸੀ ਖੁੱਲਣੀ ਹੈ, ਹਲੇ ਟਾਈਮ ਵੀਹ ਪੱਚੀ ਮਿੰਟ ਪਏ ਹੈ। ਬਸ ਹੁਣ ਆਹ ਦੇਖ ਕੇ ਅਸੀਂ ਅੱਗੇ ਨੂੰ ਨਿਕਲ ਜਾਣਾ। ਇਹ ਹੈ ਜੀ ਮੇਨ ਡੈਸਟੀਨੇਸ਼ਨ ਜਿਹੜੀ ਤੁਸੀਂ ਆਲਰੇਡੀ ਵੀਡੀਓਜ਼ ਫੋਟੋਜ਼ ਦੇ ਵਿੱਚ ਦੇਖੀ ਹੋਊਗੀ। ਤੇ ਇੱਥੇ ਲਿਖਿਆ ਹੋਇਆ ਬਾਟੂ ਕੇਵਸ। ਫੋਕਸ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਤੇ ਇਹ ਜੀ ਭਗਵਾਨ ਹੈ ਸ਼ਾਇਦ ਸਾਊਥ ਇੰਡੀਅਨਸ ਵਾਲਿਆਂ ਦੇ ਆ, ਮੈਨੂੰ ਨਾਮ ਨਹੀਂ ਪਤਾ, ਸੌਰੀ ਇਸ ਗੱਲ ਲਈ। ਤੇ ਆਪਾਂ ਉਹ ਉੱਪਰ ਜਾਣਾ ਹੁਣ ਕੇਵ 'ਚ ਚੜ੍ਹ ਕੇ, ਉਹ ਪੌੜੀਆਂ ਚੜ੍ਹ ਕੇ ਸਾਰੀਆਂ। ਹੁਣ ਤੁਹਾਨੂੰ ਨਾ ਚੈਲੰਜ ਦਿਆ ਜਾਂਦਾ ਸੰਧੂਆ, ਠੀਕ ਹੈ? ਉਹਦਾ ਤੂੰ ਬੜਾ ਜਿੰਮ ਜਿੰਮ ਕਰਦਾ ਏ, ਠੀਕ ਹੈ ਬਾਈ? ਤੁਹਾਨੂੰ ਇੱਕ ਚੈਲੰਜ ਦੇ ਰਹੇ ਆ ਹੁਣ, ਠੀਕ ਹੈ? ਸਭ ਤੋਂ ਪਹਿਲਾਂ ਉੱਪਰ ਕਿਹੜਾ ਚੜੂਗਾ? ਇਹ ਉਹ ਜਾਣਾ, ਠੀਕ ਹੈ? ਚੈਲੰਜ ਹੈ, ਪੱਕੀ ਗੱਲ ਹੈ, ਕਰੋਗੇ? ਫੇ ਆ ਲੈ, ਪਹਿਲੇ ਹੀ ਮੁੱਕਰ ਗਿਆ, ਪਹਿਲੇ ਹੀ ਡਰ ਗਿਆ, ਪਹਿਲੇ ਹੀ ਡਰ ਗਿਆ। ਓਹੋ ਸੰਧੂ ਜਾ ਯਾਰ, ਚੱਲੀਏ, ਚੱਲ ਆ ਜਾ। ਓ ਹੋ, ਕੀ ਬਾਤ ਹੈ ਜੀ, ਕੀ ਬਾਤ ਹੈ ਸੰਧੂਆ। ਲਈ ਆਪਾਂ ਕੇਵ ਦੇ ਵਿੱਚ ਐਂਟਰ ਹੋ ਗਏ। ਇੱਥੇ ਮੰਦਿਰ ਹੈ ਤੇ ਧੰਨ ਹੈ ਉਹ ਲੋਕ ਜਿਹੜੇ ਫੇਰ ਚੜੂਗੇ ਉਰੇ ਇਸ ਸੀੜੀ ਵਾ। ਆਪਣੇ ਤਾਂ ਬਸ ਦੀ ਗੱਲ ਹੈ ਨਹੀਂ ਕਿਸੇ ਦੇ। ਸੰਧੂ ਸਾਹਿਬ ਤੁਸੀਂ ਚੜ ਸਕਦੇ ਹੋ, ਤੁਸੀਂ ਸਭ ਤੋਂ ਲੇਟ ਆਏ ਆ, ਤੁਸੀਂ ਸਾਹ ਲੰਦੇ ਰਹੇ ਲੰਦੇ ਰਹੇ ਰਸਤੇ 'ਚ ਸਾਹ ਤੁਸੀਂ।
ਮੈਂ ਲੇਟ ਥੋੜੀ ਆਇਆ।
ਓਹੋ, ਇਹ ਤਾਂ ਮੰਦਿਰ ਹੈ ਯਾਰ। ਓਹੋ, ਥੱਕ ਗਏ ਬਾਈ, ਥੱਕ ਗਏ। ਕੇਵ ਦੇਖੋ, ਖਤਰਨਾਕ ਚੀਜ਼। ਸੀਮਿੰਟ ਦੇ ਥੈਲੇ ਲੈ ਕੇ ਚੜ ਰਹੇ ਆ ਉੱਪਰ। ਬਹੁਤ ਸਟੈਮਿਨਾ ਬਾਈ, ਧੰਨ ਹੈ ਤੁਸੀਂ। ਥੱਕ ਗਏ ਇਸ ਤਾਂ ਸਾਡਾ। ਦੇ ਦਿਓ ਫਿਰ ਸਾਨੂੰ ਮੁਬਾਰਕਾਂ ਸਾਰੇ ਜਣਿਆਂ ਨੂੰ, ਤੇ ਸਾਰਿਆਂ ਨੂੰ ਇੱਕ ਵੀਜ਼ਾ ਹੋਰ ਦਵਾਤਾ ਆਪਾਂ, ਤੇ ਫੁੱਲ ਇੰਜੋਇਮੈਂਟ ਹੈ ਸਾਰਿਆਂ ਨੂੰ। ਆਹ ਚੱਕੋ ਜੀ, ਕਿਹੜਾ ਲਾਓਸ ਦਾ ਵੀਜ਼ਾ ਇਹ ਵੀ। ਤੇ ਹੁਣ ਗੱਲਬਾਤ ਵੱਡੀਆਂ ਹੀ ਹੋ ਰਹੀਆਂ, ਵੀਜ਼ੇ ਵੀਜ਼ੇ ਕਰ ਰਹੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਏਅਰਪੋਰਟ ਵੱਲ ਨੂੰ, ਕਿਉਂਕਿ ਆਪਣੀ ਫਲਾਈਟ ਹੈ। ਤੇ ਆਪਾਂ ਹੁਣ ਤੁਹਾਨੂੰ ਏਅਰਪੋਰਟ ਜਾ ਕੇ ਮਿਲਦੇ ਹਾਂ, ਗੱਡੀ ਆਪਾਂ ਰਿਟਰਨ ਕਰਨੀ ਹੈ। ਪਹੁੰਚ ਗਏ ਜੀ ਆਪਾਂ ਏਅਰਪੋਰਟ ਤੇ, ਸਮਾਨ ਵਗੈਰਾ ਆਪਾਂ ਪਿਕ ਕਰ ਲਿਆ ਆਪਣਾ। ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਜਾ ਰਹੇ ਹਾਂ ਜੀ, ਜਾ ਰਹੇ ਹਾਂ ਵਾਪਸੀ ਆਪਣੇ ਮੁਲਕ ਨੂੰ। ਵੈਸੇ ਤਾਂ ਸਾਡਾ ਮਨ ਨਹੀਂ ਭਰਿਆ ਮਲੇਸ਼ੀਆ ਤੋਂ, ਮਲੇਸ਼ੀਆ ਬਹੁਤ ਸੋਹਣੀ ਕੰਟਰੀ ਹੈ ਤੇ ਇਹਨੇ ਸਾਨੂੰ ਕੰਟਰੀ ਨੇ ਵੀਜ਼ੇ ਵੀ ਦੇਤੇ ਸਾਨੂੰ, ਸਾਨੂੰ ਸਭ ਕੁਝ ਹੀ ਦੇਤਾ। ਕਹਿ ਦਈਏ ਜਿੰਨਾ ਕੁ ਅਗਲੀ ਕੋਲ ਹੋਇਆ ਨਾ ਕੰਟਰੀ ਕੋਲੋਂ, ਇਹਨੇ ਸਭ ਕੁਝ ਦੇਤਾ ਤੇ ਆਪਾਂ ਵੀ ਖੁਸ਼ ਹਾਂ। ਤੇ ਪਰ ਹੁਣ ਜਾਣਾ ਤਾਂ ਦੇਖੋ ਪੈਣਾ ਹੀ ਕੰਟਰੀ, ਜੇ ਜਾਉਂਗੇ ਤਾਂ ਹੀ ਕਿਸੇ ਅਗਲੀ ਕੰਟਰੀ ਦੇ ਵਿੱਚ ਜਾ ਆਉਂਗੇ ਤੇ ਤਾਂ ਹੀ ਇੰਜੋਏ ਕਰੂੰਗੇ ਥੋੜਾ ਬਹੁਤ।
ਤੇ ਬਾਕੀ ਹੁਣ ਆਪਾਂ ਚੱਲਦੇ ਹਾਂ, ਇਮੀਗ੍ਰੇਸ਼ਨ ਕਰਾਉਂਦੇ ਆ ਤੇ ਦੋ ਵੀਜ਼ੇ ਇਸ ਕੰਟਰੀ ਤੋਂ ਲੈ ਕੇ ਚੱਲੇ ਆ। ਉਹ ਤੋਂ ਬਾਅਦ ਕੁਝ ਮਿੱਠੀਆਂ ਯਾਦਾਂ ਤੇ ਐਦਾਂ ਹੀ ਬਸ ਸਫ਼ਰ ਆਪਾਂ ਕਰਦੇ ਰਹਿਣਾ, ਬਾਬਾ ਕਿਰਪਾ ਕਰੇ। ਤੇ ਹੁਣ ਇਮੀਗ੍ਰੇਸ਼ਨ ਕਰਾਉਂਦੇ ਆ, ਪਹਿਲਾਂ ਗੱਡੀ ਮੋੜਦੇ ਆ। ਗੱਡੀ ਸਾਡੇ ਕੋਲ ਬਹੁਤ ਵਧੀਆ ਰਹੀ ਤੇ ਮਾੜੀ ਜਿਹੀ ਗੱਡੀ ਲੱਗ ਗਈ ਦੀ ਮੇਤੋਂ, ਉਹਦਾ ਇਹ ਚਾਰਜਿਸ ਨਹੀਂ ਲੈਣਗੇ ਕਿਉਂਕਿ ਇੰਸ਼ੋਰੈਂਸ ਆਲਰੇਡੀ ਕਵਰਡ ਹੈ ਸਾਰੇ ਕਾਸੀ 'ਚ। ਆਹ ਚੀਜ਼ ਦੇਖ ਕੇ ਖੁਸ਼ੀ ਮਿਲ ਸਕਦੀ ਹੈ, ਉਹ ਕਿਤੇ ਨਹੀਂ ਮਿਲ ਸਕਦੀ। ਤੇ ਪਹੁੰਚ ਗਏ ਜੀ ਆਪਾਂ ਦਿੱਲੀ ਏਅਰਪੋਰਟ ਤੇ, ਤੇ ਚੱਲਦੇ ਆਂ ਹੁਣ। ਫਾਈਨਲੀ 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 ਰਾਣੀ ਆਪਣੇ ਤੋਂ ਪਹਿਲਾਂ ਪਹੁੰਚ ਗਈ, ਮੁੰਡਾ ਛੱਡ ਗਿਆ ਆਪਣੇ ਤੋਂ ਪਹਿਲਾਂ ਤੇ ਫਿਰ ਚਾਬੀ ਉਹ ਸਾਨੂੰ ਹੇਠਾਂ ਹੀ ਫੜਾ ਗਿਆ ਤਾਂ। Let's go bro. ਚਾਹ ਪਰ ਰੱਖ ਦੇ ਸੰਧੂਆ। ਕਿਉਂ ਮੰਨਦੇ ਆ, ਆਹ ਚੜਾਈ ਸਾਡੀ ਪੂਰੀ ਹੈ ਏਰੀਏ 'ਚ। ਹਾਂਜੀ ਚਲੋ ਬਸ ਹੋ ਗਿਆ। ਅੱਛਾ ਰਮ ਤੁਸੀਂ ਟੇਚੀ ਭਾਜੀ।
ਇਹ ਚੀਜ਼ ਰੱਖ ਲਈ।
ਆਹਾ ਹਾ ਹਾ ਹਾ, ਸੰਧੂਆ ਕਰ ਸਟਾਰਟ ਬਾਈ ਗੱਡੀ ਨੂੰ।